ਰਾਜਵੀਰ ਜਵੰਦਾ ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਹਨ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੂਨਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਹ ਸੀਗੀ ਤਾਂ ਤਮਾਮ ਉਹ ਕਲਾਕਾਰ ਚਾਹੇ ਬੱਬੂ ਮਾਨ ਹੋਵੇ ਰੇਸ਼ਮ ਅਨਮੋਲ ਹੋਵੇ ਸਤਿੰਦਰ ਸਰਤਾਜ ਹੋਣ ਜੀ ਧਰਮਣ ਹੋਣ ਤਾਂ ਉਹ तमाम ਗੁਰਲੇ ਜਖਤਰ ਹੋ ਤਾਂ तमाम ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆਲੇ ਨੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਰਾਜੀਵ ਜਵੰਦਾ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤਾਂ ਪਹਿਲਾਂ ਫੋਰਟਿਸ ਹਸਪੀਟਲ ਦੇ ਵਿੱਚ ਜਦੋਂ ਦਾਖਲ ਸੀ ਰਾਜਵੀਰ ਜਵੰਦਾ ਇਲਾਜ ਚਾਰਿਆ ਸੀ ਉਦੋਂ ਵੀ ਲਗਾਤਾਰ ਜਿਹੜਾ ਵਾ ਵਕ ਵਕ ਸਮਾਜਿਕ ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ ਫੋਰਟਿਸ ਹਸਪੀਟਲ ਪਹੁੰਚ ਕੇ ਰਾਜਵੀਰ ਜਵੰਦਾ ਦੀ ਸੇਜਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ ਤਾਂ 11 ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ ਰਾਜਵੀਰ ਜਵੰਦਾ ਦਾ ਕੱਲ ਸਵੇਰੇ 10:55 ਮਿੰਟ ਤੇ ਉਹਨਾ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ ਤਾਂ ਤਸਵੀਰਾਂ ਤੁਹਾਨੂੰ ਰਾਜੀਤ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸ ਦੇ ਚਾਣ ਵਾਲੇ ਪਹੁੰਚੇ ਹੋਏ ਨੇ ਹਰ ਇੱਕ ਅੱਖ ਨਮ ਹੈ ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਛੜ ਜਾਏਗਾ ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਜਿਸ ਸਕੂਲ ਦੇ ਨਾਲ ਰਾਜਵੀਰ ਜਵੰਦਾ ਦੀਆਂ ਯਾਦਾਂ ਜੁੜੀਆਂ ਨੇ ਉਸ ਦੀਆਂ ਪੜਾਈ ਦੀਆਂ ਯਾਦਾਂ ਜ ਵੀ ਆ ਇਸ ਸਕੂਲ ਦੇ ਨਾਲ ਜੁੜੀਆਂ ਹੈ ਉਸ ਪਲੇਗਰਾਉਂਡ ਦੀਆਂ ਨਾਲ ਉਸ ਦੀ ਖੇਡ ਦੀਆਂ ਯਾਦਾਂ ਜੁੜੀਆਂ ਨੇ ਜਿਸ ਦੇ ਵਿੱਚ ਬਚਪਨ ਦੇ ਵਿੱਚ ਉਸ ਦੇ ਵੱਲੋਂ ਪੜਿਆ ਗਿਆ ਸੀ ਖੇਡਿਆ ਗਿਆ ਸੀਗਾ ਤਾਂ ਉਸੇ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤੇ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕੰਦਾ ਨਾਮ ਨਹੀਂ ਲੈ ਰਹੇ ਚਾਹੇ ਉਹ ਰਾਜਵੀਰ ਜਵੰਦਾ ਦੇ ਮਾਤਾ ਜੀ ਹੋਣ ਚਾਹੇ ਉਹਨਾਂ ਦੇ ਦਾਦੀ ਹੋਣ ਤਾਂ ਦੋਨੋਂ ਹੀ ਬੇਹਕ ਪਾਬੂ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵੈ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ निभाईਆਂ ਜਾ ਰਹੀਆਂ ਹਨ ਪੰਜ ਤਤਵਾਂ ਦੇ ਵਿੱਚ ਬਲੀਨ ਹੋ ਚੁੱਕੇ ਨੇ ਰਾਜਵੀਰ ਜਵੰਦਾ ਤਾਂ ਹੁਣ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਦੇ ਚਾਣ ਵਾਲਿਆਂ ਦੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਮੇਸ਼ਾ ਦਿਲ ਦੇ ਵਿੱਚ ਸਾਂਝੀਆਂ ਰਹਿਣਗੀਆਂ ਬੇਸ਼ੱਕ ਜਸਮਾਨੀ ਤੌਰ ਤੇ ਰਾਜਵੀਰ ਜਵੰਦਾ ਜਿਹੜੇ ਨੇ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਉਹਨਾਂ ਦੇ ਚਾਣ ਵਾਲਿਆਂ ਦੇ ਪਰਿਵਾਰ ਵਾਲਿਆਂ ਦੇ ਉਹਨਾਂ ਦੇ ਪਿੰਡ ਵਾਲਿਆਂ ਦੇ ਜ਼ਿਹਨ ਦੇ ਵਿੱਚ ਹਨ ਰਾਜਵੀਰ ਜਵੰਦਾ ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਹਨ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੂਣਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰੀਆਂ ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਹ ਸੀਗੀ ਤਾਂ ਤਮਾਮ ਉਹ ਕਲਾਕਾਰ ਚਾਹੇ ਬੱਬੂ ਮਾਨ ਹੋਵੇ ਰੇਸ਼ਮ ਅਨਮੋਲ ਹੋਵੇ ਸਤਿੰਦਰ ਸਰਤਾਜ ਹੋਣ ਹਰਜੀਤ ਹਰਮਨ ਹੋਣ ਤਾਂ ਉਹ ਤਮਾਮ ਗੁਰਲੇ ਜਖਤਰ ਹੋ ਤਾਂ ਤਮਾਮ ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆਲੇ ਨੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਰਾਜੀਵ ਜਵੰਦਾ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤਾਂ ਪਹਿਲਾਂ ਫੋਰਟਿਸ ਹਸਪੀਟਲ ਦੇ ਵਿੱਚ ਜਦੋਂ ਦਾਖਲ ਸੀ ਰਾਜੀਵ ਜਵੰਦਾ ਇਲਾਜ ਚਾਰਿਆ ਸੀ ਉਦੋਂ ਵੀ ਲਗਾਤਾਰ ਜਿਹੜਾ ਵਾ ਵਕ ਵਕ ਸਮਾਜਿਕ ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ 40 ਹਸਪੀਟਲ ਪਹੁੰਚ ਕੇ ਰਾਜਵੀਰ ਜਵੰਦਾ ਦੀ ਸੇਜ ਜਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ ਤਾਂ 11 ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ ਰਾਜਵੀਰ ਜਵੰਦਾ ਦਾ ਕੱਲ ਸਵੇਰੇ 10:55 ਮਿੰਟ ਤੇ ਉਹਨਾਂ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ ਤਾਂ ਤਸਵੀਰਾਂ ਤੁਹਾਨੂੰ ਰਾਜੀਵ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸ ਦੇ ਚਾਹਣ ਵਾਲੇ ਪਹੁੰਚੇ ਹੋਏ ਨੇ ਹਰ ਇੱਕ ਅੱਖ ਨਾਮ ਹੈ ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਛੜ ਜਾਏਗਾ ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਜਿਸ ਸਕੂਲ ਦੇ ਨਾਲ ਰਾਜੀਵ ਜਵੰਦਾ ਦੀਆਂ ਯਾਦਾਂ ਜੁੜੀਆਂ ਨੇ ਉਸ ਦੀਆਂ ਪੜਾਈ ਦੀਆਂ ਯਾਦਾਂ ਜਿ ਵੀ ਆ ਇਸ ਸਕੂਲ ਦੇ ਨਾਲ ਜੁੜੀਆਂ ਉਸ ਪਲੇਗਰਾਉਂਡ ਦੀਆਂ ਨਾਲ ਉਸ ਦੀ ਖੇਡ ਦੀਆਂ ਯਾਦਾਂ ਜੁੜੀਆਂ ਨੇ ਜਿਸ ਦੇ ਵਿੱਚ ਬਚਪਨ ਦੇ ਵਿੱਚ ਉਸ ਦੇ ਵੱਲੋਂ ਪੜਿਆ ਗਿਆ ਸੀ ਖੇលਿਆ ਗਿਆ ਸੀਗਾ ਤਾਂ ਉਸੇ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤੇ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕੰਦਾ ਨਾਮ ਨਹੀਂ ਲੈ ਰਹੇ ਚਾਹੇ ਉਹ ਰਾਜਵੀਰ ਜਵੰਦਾ ਦੇ ਮਾਤਾ ਜੀ ਹੋਣ ਚਾਹੇ ਉਹਨਾਂ ਦੇ ਦਾਦੀ ਹੋਣ ਤਾਂ ਦੋਨੋਂ ਹੀ ਬੇਹਕਪਾ ਬੁਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵਾ ਕਿ ਰਾਜਵੇਦ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਵੀ ਭਾਈਆਂ ਜਾ ਰਹੀਆਂ ਹਨ ਪੰਜ ਤਤਵਾਂ ਦੇ ਵਿੱਚ ਬਲੀਨ ਹੋ ਚੁੱਕੇ ਨੇ ਰਾਜਵੇਦ ਜਵੰਦਾ ਤਾਂ ਹੁਣ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਦੇ ਚਾਣ ਵਾਲਿਆਂ ਦੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਮੇਸ਼ਾ ਦਿਲ ਦੇ ਵਿੱਚ ਸਾਂਝੀਆਂ ਰਹਿਣਗੀਆਂ ਬੇਸ਼ੱਕ ਜਿਸਮਾਨੀ ਤੌਰ ਤੇ ਰਾਜਵੇਦ ਜਵੰਦਾ ਜਿਹੜੇ ਨੇ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਉਨਾ ਦੇ ਚਾਨ ਵਾਲਿਆਂ ਦੇ ਪਰਿਵਾਰ ਵਾਲਿਆਂ ਦੇ ਉਹਨਾਂ ਦੇ ਪਿੰਡ ਵਾਲਿਆਂ ਦੇ ਜਹਨ ਦੇ ਵਿੱਚ ਹਮੇਸ਼ਾ ਗੂੰਜਦੀਆਂ ਰਹਿਣ ਗਿਆ ਉਹਨਾਂ ਦੇ ਵੱਲੋਂ ਗਾਇ ਗੀਤ ਤੇ ਕੀਤੀ ਅਦਾਕਾਰੀ ਨੂੰ ਹਮੇਸ਼ਾ ਰਾਜਵੀਰ ਜਵੰਦਾ ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਹਨ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੂਣਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰੀਆਂ ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਹ ਸੀਗੀ ਤਾਂ ਤਮਾਮ ਉਹ ਕਲਾਕਾਰ ਚਾਹੇ ਬੱਬੂ ਮਾਨ ਹੋਵੇ ਰੇਸ਼ਮ ਅਨਮੋਲ ਹੋਵੇ ਸਤਿੰਦਰ ਸਰਤਾਜ ਹੋਣ ਹਰਜੀਤ ਹਰਮਨ ਹੋਣ ਤਾਂ ਉਹ ਤਮਾਮ ਗੁਰਲੇ ਜਖਤਰ ਹੋਣ ਤਾਂ ਤਮਾਮ ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆਲੇ ਨੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਰਾਜੀਵ ਜਵੰਦਾ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤਾਂ ਪਹਿਲਾਂ 40s ਹਸਪਤਾਲ ਦੇ ਵਿੱਚ ਜਦੋਂ ਦਾਖਲ ਸੀ ਰਾਜੀਵ ਜਵੰਦਾ ਇਲਾਜ ਚਾਰਿਆ ਸੀ ਉਦੋਂ ਵੀ ਲਗਾਤਾਰ ਜਿਹੜਾ ਵਾ ਵਕ ਵਕ ਸਮਾਜਿਕ ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ 40 ਹਸਪੀਟਲ ਪਹੁੰਚ ਕੇ ਰਾਜਵੀਰ ਜਵੰਦਾ ਦੀ ਸਿਹਜਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ ਤਾਂ 11 ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ ਰਾਜਵੀਰ ਜਵੰਦਾ ਦਾ ਕੱਲ ਸਵੇਰੇ 10:55 ਮਿੰਟ ਤੇ ਉਹਨਾਂ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ ਤਾਂ ਤਸਵੀਰਾਂ ਤੁਹਾਨੂੰ ਕਾਜੀਤ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸ ਦੇ ਚਾਣ ਵਾਲੇ ਪਹੁੰਚੇ ਹੋਏ ਨੇ ਹਰ ਇੱਕ ਅੱਖ ਨਾਮ ਹੈ ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਚਰ ਜਾਏਗਾ ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਜਿਸ ਸਕੂਲ ਦੇ ਨਾਲ ਰਾਜੀਤ ਜਵੰਦਾ ਦੀਆਂ ਯਾਦਾਂ ਜੁੜੀਆਂ ਨੇ ਉਸ ਦੀਆਂ ਪੜਾਈ ਦੀਆਂ ਯਾਦਾਂ ਜਿ ਵੀ ਆ ਇਸ ਸਕੂਲ ਦੇ ਨਾਲ ਜੁੜੀਆਂ ਐ ਉਸ ਪਲੇਗਰਾਉਂਡ ਦੀਆਂ ਨਾਲ ਉਸ ਦੀ ਖੇਡ ਦੀਆਂ ਯਾਦਾਂ ਜੁੜੀਆਂ ਨੇ ਜਿਸ ਦੇ ਵਿੱਚ ਬਚਪਨ ਦੇ ਵਿੱਚ ਉਸ ਦੇ ਵੱਲੋਂ ਪੜਿਆ ਗਿਆ ਸੀ ਖੇលਿਆ ਗਿਆ ਸੀਗਾ ਤਾਂ ਉਸੇ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤੇ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਚਾਹੇ ਉਹ ਰਾਜਵੀਰ ਜਵੰਦਾ ਦੇ ਮਾਤਾ ਜੀ ਹੋਣ ਚਾਹੇ ਉਹਨਾਂ ਦੇ ਦਾਦੀ ਹੋਣ ਤਾਂ ਦੋਨੋਂ ਹੀ ਬੇਹਕਬਾਬ ਉਹ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵਾ ਕਿ ਰਾਜਵੇਦ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਵੀ ਭਾਈਆਂ ਜਾ ਰਹੀਆਂ ਹਨ ਪੰਜ ਤਤਵਾਂ ਦੇ ਵਿੱਚ ਬਲੀਨ ਹੋ ਚੁੱਕੇ ਨੇ ਰਾਜਵੇਦ ਜਵੰਦਾ ਤਾਂ ਹੁਣ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਦੇ ਚਾਣ ਵਾਲਿਆਂ ਦੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਮੇਸ਼ਾ ਦਿਲ ਦੇ ਵਿੱਚ ਸਾਂਝੀਆਂ ਰਹਿਣਗੀਆਂ ਬੇਸ਼ੱਕ ਜਿਸਮਾਨੀ ਤੌਰ ਤੇ ਰਾਜਵੇਦ ਜਵੰਦਾ ਜਿਹੜੇ ਨੇ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਉਨਾ ਦੇ ਚਾਨ ਵਾਲਿਆਂ ਦੇ ਪਰਿਵਾਰ ਵਾਲਿਆਂ ਦੇ ਉਹਨਾਂ ਦੇ ਪਿੰਡ ਵਾਲਿਆਂ ਦੇ ਜਹਨ ਦੇ ਵਿੱਚ ਹਮੇਸ਼ਾ ਗੂੰਜਦੀਆਂ ਰਹਿਣ ਗਿਆ ਉਹਨਾਂ ਦੇ ਵੱਲੋਂ ਗਾਇ ਗੀਤ ਤੇ ਕੀਤੀ ਅਦਾਕਾਰੀ ਨੂੰ ਹਮੇਸ਼ਾ ਹੀ ਉਸ ਦੇ ਚਾਨ ਵਾਲੇ ਯਾਦ ਕਰ ਰਾਜਵੀਰ ਜਵੰਦਾ ਨੂੰ ਯਾਦ ਕਰਦੇ ਹੋਏ ਨਜ਼ਰ ਆਣਗੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਪੰਚ ਤਤਵਾ ਦੇ ਵਿੱਚ ਜਿਹੜਾ ਵਾ ਰਾਜਵੀਰ ਜਵੰਦਾ ਬਲੀਨ ਹੋ ਚੁੱਕਾ ਤੇ ਹਮੇਸ਼ਾ ਆਪਣੇ ਯਾਦਾਂ ਦੇ ਤੌਰ ਤੇ ਆਪਣੇ ਗਾਣਿਆਂ ਦੇ ਤੌਰ ਤੇ ਆਪਣੇ ਬੋਲਾਂ ਦੇ ਨਾਲ ਰਾਜਵੀਰ ਜਮਿੰਦਾ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵਜਦੇ ਰਹਿਣਗੇ ਹਮੇਸ਼ਾ ਉਹਨਾਂ ਦੀ ਯਾਦ ਲੋਕਾਂ ਦੇ ਦਿਲਾਂ ਦੇ ਵਿੱਚ ਰਹੇਗੀ ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ ਪਿੰਡ ਪੋਣਾ ਲੁਧਿਆਣਾ ਰਾਜਵੀਰ ਜਵੰਦਾ ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਹਨ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੂਣਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਹ ਸੀਗੀ ਤਾਂ ਤਮਾਮ ਉਹ ਕਲਾਕਾਰ ਚਾਹੇ ਬੱਬੂ ਮਾਨ ਹੋਵੇ ਰੇਸ਼ਮ ਅਨਮੋਲ ਹੋਵੇ ਸਤਿੰਦਰ ਸਰਤਾਜ ਹੋਣ ਹਰਜੀਤ ਹਰਮਨ ਹੋਣ ਤਾਂ ਉਹ तमाम ਗੁਰਲੇ ਜਖਤਰ ਹੋ ਤਾਂ तमाम ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆਲੇ ਨੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਰਾਜੀਵ ਜਵੰਦਾ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤਾਂ ਪਹਿਲਾਂ 40th ਹਸਪਤਾਲ ਦੇ ਵਿੱਚ ਜਦੋਂ ਦਾਖਲ ਸੀ ਰਾਜਵੀਰ ਜਵੰਦਾ ਇਲਾਜ ਚਾਰਿਆਸੀ ਉਦੋਂ ਵੀ ਲਗਾਤਾਰ ਜਿਹੜਾ ਵਾ ਵਕ ਵਕ ਸਮਾਜਿਕ ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ 40th ਹਸਪਤਾਲ ਪਹੁੰਚ ਕੇ ਰਾਜਵੀਰ ਜਵੰਦਾ ਦੀ ਸਿਹਜ ਜਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ ਤਾਂ 11 ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ ਰਾਜਵੀਰ ਜਵੰਦਾ ਦਾ ਕੱਲ ਸਵੇਰੇ 10:55 ਮਿੰਟ ਤੇ ਉਹਨਾਂ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ ਤਾਂ ਤਸਵੀਰਾਂ ਤੁਹਾਨੂੰ ਰਾਜੀਵ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸ ਦੇ ਚਾਣ ਵਾਲੇ ਪਹੁੰਚੇ ਹੋਏ ਨੇ ਹਰ ਇੱਕ ਅੱਖ ਨਮ ਹੈ ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਛੜ ਜਾਏਗਾ ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਜਿਸ ਸਕੂਲ ਦੇ ਨਾਲ ਰਾਜਵੀਰ ਜਵੰਦਾ ਦੀਆਂ ਯਾਦਾਂ ਜੁੜੀਆਂ ਨੇ ਉਸ ਦੀਆਂ ਪੜਾਈ ਦੀਆਂ ਯਾਦਾਂ ਜ ਵੀ ਆ ਇਸ ਸਕੂਲ ਦੇ ਨਾਲ ਜੁੜੀਆਂ ਹੈ ਉਸ ਪਲੇਗਰਾਉਂਡ ਦੀਆਂ ਨਾਲ ਉਸ ਦੀ ਖੇਡ ਦੀਆਂ ਯਾਦਾਂ ਜੁੜੀਆਂ ਨੇ ਜਿਸ ਦੇ ਵਿੱਚ ਬਚਪਨ ਦੇ ਵਿੱਚ ਉਸ ਦੇ ਵੱਲੋਂ ਪੜਿਆ ਗਿਆ ਸੀ ਖੇਡਿਆ ਗਿਆ ਸੀਗਾ ਤਾਂ ਉਸੇ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤੇ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕੰਦਾ ਨਾਮ ਨਹੀਂ ਲੈ ਰਹੇ ਚਾਹੇ ਉਹ ਰਾਜਵੀਰ ਜਵੰਦਾ ਦੇ ਮਾਤਾ ਜੀ ਹੋਣ ਚਾਹੇ ਉਹਨਾਂ ਦੇ ਦਾਦੀ ਹੋਣ ਤਾਂ ਦੋਨੋਂ ਹੀ ਬੇਹਕ ਪਾਬੂ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵੈ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਹਨ ਪੰਜ ਤਤਵਾਂ ਦੇ ਵਿੱਚ ਬਲੀਨ ਹੋ ਚੁੱਕੇ ਨੇ ਰਾਜਵੀਰ ਜਵੰਦਾ ਤਾਂ ਹੁਣ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਦੇ ਚਾਣ ਵਾਲਿਆਂ ਦੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਮੇਸ਼ਾ ਦਿਲ ਦੇ ਵਿੱਚ ਸਾਂਝੀਆਂ ਰਹਿਣਗੀਆਂ ਬੇਸ਼ੱਕ ਜਸਮਾਨੀ ਤੌਰ ਤੇ ਰਾਜਵੇ ਜਵੰਦਾ ਜਿਹੜੇ ਨੇ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਉਹਨਾਂ ਦੇ ਚਾਣ ਵਾਲਿਆਂ ਦੇ ਪਰਿਵਾਰ ਵਾਲਿਆਂ ਦੇ ਉਹਨਾਂ ਦੇ ਪਿੰਡ ਵਾਲਿਆਂ ਦੇ ਜ਼ਿਹਨ ਦੇ ਵਿੱਚ ਹਮੇਸ਼ਾ ਗੂੰਜਦੀਆਂ ਰਹਿਣਗੀਆਂ ਉਹਨਾਂ ਦੇ ਵੱਲੋਂ ਗਾਏ ਗੀਤ ਤੇ ਕੀਤੀ ਅਦਾਕਾਰੀ ਨੂੰ ਹਮੇਸ਼ਾ ਹੀ ਉਸ ਦੇ ਚਾਣ ਵਾਲੇ ਯਾਦ ਕਰ ਰਾਜਵੇ ਜਵੰਦਾ ਨੂੰ ਯਾਦ ਕਰਦੇ ਹੋਏ ਨਜ਼ਰ ਆਣਗੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਾਜਵੇ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਪੰਜ ਤਤਵਾਂ ਦੇ ਵਿੱਚ ਜਿਹੜਾ ਵਾ ਰਾਜਵੇ ਜਵੰਦਾ ਵਲੇਨ ਹੋ ਚੁੱਕਾ ਤੇ ਹਮੇਸ਼ਾ ਆਪਣੇ ਯਾਦਾਂ ਦੇ ਤੌਰ ਤੇ ਆਪਣੇ ਗਾਣਿਆਂ ਦੇ ਤੌਰ ਤੇ ਆਪਣੇ ਬੋਲਾਂ ਦੇ ਨਾਲ ਰਾਜਵੀਰ ਜਵੰਦਾ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵੱਜਦੇ ਰਹਿਣਗੇ ਹਮੇਸ਼ਾ ਉਹਨਾਂ ਦੀ ਯਾਦ ਰਾਜਵੀਰ ਜਵੰਦਾ ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਹਨ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੂਣਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਹ ਸੀਗੀ ਤਾਂ ਤਮਾਮ ਉਹ ਕਲਾਕਾਰ ਚਾਹੇ ਬੱਬੂ ਮਾਨ ਹੋਵੇ ਰੇਸ਼ਮ ਅਨਮੋਲ ਹੋਵੇ ਸਤਿੰਦਰ ਸਰਤਾਜ ਹੋਣ ਹਰਜੀਤ ਧਰਮਣ ਹੋਣ ਤਾਂ ਉਹ ਤਮਾਮ ਗੁਰਲੇ ਜਖਤਰ ਹੋਣ ਤਾਂ ਤਮਾਮ ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆਲੇ ਨੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਰਾਜੀਵ ਜਵੰਦਾ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤਾਂ ਪਹਿਲਾਂ ਫੋਰਟਿਸ ਹਸਪੀਟਲ ਦੇ ਵਿੱਚ ਜਦੋਂ ਦਾਖਲ ਸੀ ਰਾਜੀਵ ਜਵੰਦਾ ਇਲਾਜ ਚਾਰਿਆ ਸੀ ਉਦੋਂ ਵੀ ਲਗਾਤਾਰ ਜਿਹੜਾ ਵਾ ਵਕ ਵਕ ਸਮਾਜਿਕ ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ 40ਸ ਹਸਪੀਟਲ ਪਹੁੰਚ ਕੇ ਰਾਜਵੀਰ ਜਵੰਦਾਲੀ ਸੇਜ ਜਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ ਤਾਂ 11 ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ ਰਾਜਵੀਰ ਜਵੰਦਾ ਦਾ ਕੱਲ ਸਵੇਰੇ 10:55 ਮਿੰਟ ਤੇ ਉਹਨਾਂ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ ਤਾਂ ਤਸਵੀਰਾਂ ਤੁਹਾਨੂੰ ਰਾਜੀਵ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸ ਦੇ ਚਾਣ ਵਾਲੇ ਪਹੁੰਚੇ ਹੋਏ ਨੇ ਹਰ ਇੱਕ ਅੱਖ ਨਾਮ ਹੈ ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਚਰ ਜਾਏਗਾ ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਜਿਸ ਸਕੂਲ ਦੇ ਨਾਲ ਰਾਜੀਵ ਜਵੰਦਾ ਦੀਆਂ ਯਾਦਾਂ ਜੁੜੀਆਂ ਨੇ ਉਸ ਦੀਆਂ ਪੜਾਈ ਦੀਆਂ ਯਾਦਾਂ ਜਿ ਵੀ ਆ ਇਸ ਸਕੂਲ ਦੇ ਨਾਲ ਜੁੜੀਆਂ ਉਸ ਪਲੇਗਰਾਉਂਡ ਦੀਆਂ ਨਾਲ ਉਸ ਦੀ ਖੇਡ ਦੀਆਂ ਯਾਦਾਂ ਜੁੜੀਆਂ ਨੇ ਜਿਸ ਦੇ ਵਿੱਚ ਬਚਪਨ ਦੇ ਵਿੱਚ ਉਸ ਦੇ ਵੱਲੋਂ ਪੜਿਆ ਗਿਆ ਸੀ ਖੇលਿਆ ਗਿਆ ਸੀਗਾ ਤਾਂ ਉਸੇ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤੇ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕੰਦਾ ਨਾਮ ਨਹੀਂ ਲੈ ਰਹੇ ਚਾਹੇ ਉਹ ਰਾਜਵੀਰ ਜਵੰਦਾ ਦੇ ਮਾਤਾ ਜੀ ਹੋਣ ਚਾਹੇ ਉਹਨਾਂ ਦੇ ਦਾਦੀ ਹੋਣ ਤਾਂ ਦੋਨੋਂ ਹੀ ਬੇਹਕਪਾ ਅਬੂ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵੈ ਕਿ ਰਾਜਵੇਦ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਹਨ ਪੰਜ ਤਤਵਾਂ ਦੇ ਵਿੱਚ ਬਲੀਨ ਹੋ ਚੁੱਕੇ ਨੇ ਰਾਜਵੇਦ ਜਵੰਦਾ ਤਾਂ ਹੁਣ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਦੇ ਚਾਣ ਵਾਲਿਆਂ ਦੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਮੇਸ਼ਾ ਦਿਲ ਦੇ ਵਿੱਚ ਸਾਂਝੀਆਂ ਰਹਿਣਗੀਆਂ ਬੇਸ਼ੱਕ ਜਿਸਮਾਨੀ ਤੌਰ ਤੇ ਰਾਜਵੇਦ ਜਵੰਦਾ ਜਿਹੜੇ ਨੇ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਉਨਾ ਦੇ ਚਾਨ ਵਾਲਿਆਂ ਦੇ ਪਰਿਵਾਰ ਵਾਲਿਆਂ ਦੇ ਉਹਨਾਂ ਦੇ ਪਿੰਡ ਵਾਲਿਆਂ ਦੇ ਜਹਨ ਦੇ ਵਿੱਚ ਹਮੇਸ਼ਾ ਗੂੰਜਦੀਆਂ ਰਹਿਣਗੀਆਂ ਉਹਨਾਂ ਦੇ ਵੱਲੋਂ ਗਾਇ ਗੀਤ ਤੇ ਕੀਤੀ ਅਦਾਕਾਰੀ ਨੂੰ ਹਮੇਸ਼ਾ ਹੀ ਉਸ ਦੇ ਚਾਨ ਵਾਲੇ ਯਾਦ ਕਰ ਰਾਜਵੀਰ ਜਵੰਦਾ ਨੂੰ ਯਾਦ ਕਰਦੇ ਹੋਏ ਨਜ਼ਰ ਆਣਗੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਪੰਜ ਤਤਵਾਂ ਦੇ ਵਿੱਚ ਜਿਹੜਾ ਵਾ ਰਾਜਵੀਰ ਜਵੰਦਾ ਬਲੀਨ ਹੋ ਚੁੱਕਾ ਤੇ ਹਮੇਸ਼ਾ ਆਪਣੇ ਯਾਦਾਂ ਦੇ ਤੌਰ ਤੇ ਆਪਣੇ ਗਾਣਿਆਂ ਦੇ ਤੌਰ ਤੇ ਆਪਣੇ ਬੋਲਾ ਦੇ ਨਾਲ ਰਾਜਵੀਰ ਜਮਿੰਦਾ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵਜਦੇ ਰਹਿਣਗੇ ਹਮੇਸ਼ਾ ਉਹਨਾਂ ਦੀ ਯਾਦ ਲੋਕਾਂ ਦੇ ਦਿਲਾਂ ਦੇ ਵਿੱਚ ਰਹੇਗੀ ਕੈਮਰਾ ਪਰਸਨ ਰਕੇਸ਼ ਦੇ ਨਾਲ ਬਵੇਕਟਾਲ ਪਿੰਡ ਪੋਣਾ ਲੁਧਿਆਣਾ ਰਾਜਵੀਰ ਜਵੰਦਾ ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਹਨ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੂਣਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਹ ਸੀਗੀ ਤਾਂ ਤਮਾਮ ਉਹ ਕਲਾਕਾਰ ਚਾਹੇ ਬੱਬੂ ਮਾਨ ਹੋਵੇ ਰੇਸ਼ਮ ਅਨਮੋਲ ਹੋਵੇ ਸਤਿੰਦਰ ਸਰਤਾਜ ਹੋਣ ਹਰਜੀਤ ਹਰਮਣ ਹੋਣ ਤਾਂ ਉਹ तमाम ਬੁਰਲੇ ਜਖਤਰ ਹੋ ਤਾਂ तमाम ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆਲੇ ਨੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਰਾਜੀਵ ਜਵੰਦਾ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤਾਂ ਪਹਿਲਾਂ ਫੋਰਟਿਸ ਹਸਪੀਟਲ ਦੇ ਵਿੱਚ ਜਦੋਂ ਦਾਖਲ ਸੀ ਰਾਜਵੀਰ ਜਵੰਦਾ ਇਲਾਜ ਚਾਰਿਆਸੀ ਉਦੋਂ ਵੀ ਲਗਾਤਾਰ ਜਿਹੜਾ ਵਾ ਵਕ ਵਕ ਸਮਾਜਿਕ ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ ਫੋਰਟਿਸ ਹਸਪੀਟਲ ਪਹੁੰਚ ਕੇ ਰਾਜਵੀਰ ਜਵੰਦਾ ਦੀ ਸੇਜਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ ਤਾਂ 11 ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ ਰਾਜਵੀਰ ਜਵੰਦਾ ਦਾ ਕੱਲ ਸਵੇਰੇ 10:55 ਮਿੰਟ ਤੇ ਉਹਨਾਂ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ ਤਾਂ ਤਸਵੀਰਾਂ ਤੁਹਾਨੂੰ ਰਾਜੀਵ ਜਵੰਦਾ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸ ਦੇ ਚਾਣ ਵਾਲੇ ਪਹੁੰਚੇ ਹੋਏ ਨੇ ਹਰ ਇੱਕ ਅੱਖ ਨਾਮ ਹੈ ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਛੜ ਜਾਏਗਾ ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਜਿਸ ਸਕੂਲ ਦੇ ਨਾਲ ਰਾਜਵੇ ਜਵੰਦਾ ਦੀਆਂ ਯਾਦਾਂ ਜੁੜੀਆਂ ਨੇ ਉਸ ਦੀਆਂ